ਨਸ਼ੀਦਾ ਟੀਕਾ ਲਗਾਉਣ ਦੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ ਤਤਰਨ ਤਰਨ ਦੇ ਮੋਹੱਲਾ ਨਾਨਕ ਸਰ ਦਾ ਅਬੇਕੁਮਾਰ ਜੋ ਕਿ ਆਪਣੇ ਘਰੋਂ ਵਾਲ ਕਟਿੰਗ ਕਰ ਜੋ ਕਿ ਆਪਣੇ ਘਰੋਂ ਵਾਲ ਕਟਿੰਗ ਕਰਾਉਣ ਦੇ ਲਈ ਗਿਆ ਸੀ ਸ਼ੱਕੀ ਹਾਲਾਤਾਂ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ ਤੇ ਉਸ ਦੇ ਪਿਤਾ ਜਿਸ ਦਾ ਇਹ ਕਹਿਣਾ ਕਿ ਉਹਨਾਂ ਦਾ ਲੜਕਾ ਜੋ ਕਿ ਘਰੋਂ ਵਾਲਾਂ ਦੀ ਕਟਿੰਗ ਕਰਾਉਣ ਦੇ ਲਈ ਜਾਂਦਾ ਤੇ ਉਹਨਾਂ ਦਾ ਇਹ ਕਹਿਣਾ ਕਿ ਦੋਸ਼ੀਆਂ ਨੇ ਉਸ ਨੂੰ ਮਾਰਿਆ ਭਾਲਾ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਉਸ ਨੂੰ ਨਸ਼ੇ ਦਾ ਟੀਕਾ ਦਿੱਤਾ ਗਿਆ ਜਿਸ ਕਾਰਨ ਉਸ ਦੀ ਮੌਤ ਹੋਈ ਹੈ ਤਾਂ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ ਭਾਉ ਤੇ ਨਿਸ਼ਾਨ ਸਿੰਘ ਇਹ ਦੋ ਵਿਅਕਤੀ ਕਾਬੂ ਕਰ ਲਏ ਗਏ ਨੇ ਜਦਕਿ ਮਲਕੀਤ ਸਿੰਘ ਨਵਪ੍ਰੀਤ ਸਿੰਘ ਦੀ ਗ੍ਰਿਫਤਾਰੀ ਬਾਕੀ ਹੈ ਪਰਿਵਾਰ ਨੇ ਇਹਨਾਂ ਤੇ ਇਲਜ਼ਾਮ ਲਾਇਆ ਹੈ ਕਿ ਇਹਨਾਂ ਨੇ ਨਸ਼ੇ ਦਾ ਟੀਕਾ ਨੌਜਵਾਨ ਦੇ ਲਾਇਆ ਜਿਸ ਦੇ ਚਲਦਿਆਂ ਉਸ ਦੀ ਜਾਨ ਚਲੀ ਗਈ ਹੈ ਇਹ ਨਾਮ ਮੇਰਾ ਨਾਮ ਹੈ ਤੇ ਅੰਮ੍ਰਿਤ ਦਾ ਕੱਲ ਕਰੋ ਗਿਆ ਵੀ ਠੀਕ ਹੈ ਜੀ ਸ਼ਾਮ ਨੂੰ ਠੀਕ ਹੈ ਜੀ ਕੱਲ ਮੈਂ ਕਲੀਨਿੰਗ ਦਾ ਕੰਮ ਕਰਾਨੀ ਹੈ ਇਹ ਸਾਰੋ ਉਸ ਤੋਂ ਬਾਅਦ ਨਾਮ ਪ੍ਰੀਤ ਸਿੰਘ ਪੰਛੀ ਉਹ ਇਹਨੂੰ ਨਾਲ ਲੈ ਗਿਆ ਜੀ ਠੀਕ ਹੈ ਜੀ ਰਾਤ ਨੂੰ ਉਹਨੇ ਇਹਦੇ ਜਿਆਦਾ ਇੰਜੈਕਸ਼ਨ ਲਾਇਆ ਜੀ ਨਸ਼ੇ ਵਾਲਾ ਕੋਈ ਜਾਂ ਤੈਨੂੰ ਕੋਈ ਗਰੀਲੀ ਚੀਜ਼ ਦਿੱਤੀ ਹੈ ਜੀ ਠੀਕ ਹੈ ਜੀ ਉਹ ਰਾਤ ਨੂੰ ਭੱਜ ਗਿਆ ਮੈਨੂੰ ਬਾਅਦ ਜਿਹੜੇ ਪਤਾ ਲੱਗਾ ਜੀ 8 ਵਜੇ ਇਹਨੇ ਮੈਨੂੰ ਘਰੇ ਆ ਕੇ ਦੱਸਿਆ ਕਿ ਨਾ ਤੇਰਾ ਬੇਟਾ ਉੱਥੇ ਪਿਆ ਹੋ ਠੀਕ ਹੈ ਜੀ ਫਿਰ ਮੈਂ ਜਿਹੜਾ ਗਿਆ ਜੂ ਜਾ ਕੇ ਵੇਖਿਆ ਉਹ ਜਿਹੜਾ ਡੱਠ ਹੋ ਚੁੱਕੀ ਹੈ ਤੇ ਇੰਨਾ ਪ੍ਰੀ ਸਿੰਘ ਪੰਛੀ ਇੱਕ ਹੈਗਾ ਬਾਊ ਉਹਦਾ ਮੈਨੂੰ ਪੂਰਾ ਨਾਮ ਤਾਂ ਨਹੀਂ ਪਤਾ ਠੀਕ ਹੈ ਜੀ ਇਹ ਤਿੰਨ ਚਾਰ ਬੰਦੇ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਮੇਨ ਕਾਰਵਾਈ ਹੋਣੀ ਚਾਹੀਦੀ ਇੰਨਾ ਪ੍ਰੀ ਸਿੰਘ ਪੰਛੀ ਤੇ ਪੁਲਿਸ ਨੇ ਕੀ ਕਹਿੰਦਾ ਕੀਤਾ ਸਰ ਉਹ ਕਹਿੰਦੇ ਆ ਕਿ ਕੋਈ ਨਹੀਂ ਆਲਿੰਦੋ ਮਤਲਬ ਰਿਪੋਰਟ ਆਲਿੰਦੋ ਜਿਹੜੀ ਪਾਸਪੋਰਟ ਉਹਦੀ ਪੋਸਟਮਾਰਡ ਪੋਸਟਮਾਰਡ ਦੀ ਫਿਰ ਕਰਾਂਗੇ ਟਾਟਾ ਮੁੰਡਾ ਅੱਗੇ ਵੀ ਕੋਈ ਨਸ਼ਾ ਨੂੰਸ਼ਾ ਕਰਦੇ ਕਿ ਨਹੀਂ ਸਰ ਨਸ਼ਾ ਨਹੀਂ ਕਰਦੇ ਤੇ ਉਹ ਬੰਦੇ ਨਸ਼ਾ ਕਰਦੇ ਚਾਹਾਂ ਵੇਚਦੇ ਵੀ ਕਰਦੇ ਆ ਇਹ ਸ਼ਾਇਦ ਜਸਪੀ ਦਾ ਕਾਉਂਸਲਰ ਉੱਥੇ ਉਹਨਾਂ ਦੇ ਗਲੀ ਪੁੱਛਣੇ ਆਲੀ ਜੇ ਸਵੇਰੇ ਅਸੀਂ ਮੌਕੇ ਤੇ ਜਦੋਂ ਗਏ ਆ ਉੱਥੇ ਮੌਦੀ ਹਾਲਾਚਨ ਮਿਲਿਆ ਵਾ ਤੇ ਜਦੋਂ ਅਸੀਂ ਪੁਛ ਪੜਤਾਲ ਕੀਤੀ ਦੋ ਮੁੰਡੇ ਮੌਕੇ ਤੇ ਫੜੇ ਆ ਤੇ ਦੋ ਮੁੰਡੇ ਫਰਾਰ ਹੋ ਗਏ ਆ ਉਹਨਾਂ ਦੋਨਾਂ ਨੇ ਆਪਣੇ ਦੱਸਿਆ ਕਿ ਧੱਕੇ ਦੇ ਨਾਲ ਇਹਨਾਂ ਦੇ ਬੇਟੇ ਨੂੰ ਇੰਜੈਕਸ਼ਨ ਲਾਇਆ ਗਿਆ ਹੈ ਇਹ ਨਿਯਮ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਮੰਗ ਕਰਾਂਗੇ ਕਿ ਜੋ ਤੇ ਕਾਰਵਾਈ ਕਰਦੇ ਬੰਦੀ ਆ ਕੀਤੀ ਜਾਵੇ ਤੇ ਉਹਨੂੰ ਜਲਦੀ ਤੋਂ ਜਲਦੀ ਫੜਾਇਆ ਜਾਵੇ ਤਾਂ ਕਿ ਪਰਿਵਾਰ ਨੂੰ ਇਨਜਾਫ ਮਿਲ ਸਕੇ ਐਫਆਰ ਦੀ ਕਾਪੀ ਇਹਨਾਂ ਨੇ ਤਾਂ ਸਾਧਿਤਿਅਤ ਦੇ ਬੰਦੀ ਕੋਲ ਜਾ ਕੇ ਕੀਤੀ ਯਾਦ ਕਰਾ ਖਲੀ ਕਰ ਕੋਈ ਹੱਸ ਕੇ ਅੱਲਾ ਵਾਗੇ ਬੈਠੇ ਆ ਦੂਰ ਦਾ ਕਹਿ ਰਹੇ ਨੇ ਨਾਮ ਖਾਏ ਚਾਰ ਬੰਦੇ ਨਹੀਂ ਨਹੀਂ ਕਹਿ ਰਹੇ ਇਹਨਾਂ ਨੇ ਜੋ ਕੀਤੀ ਆ ਜੋ ਨਾਲ ਦਿਖਾ ਦਿੱਤੀ ਉਹਦੇ ਬੰਦੀ ਨੂੰ ਮਰ ਕੇ ਦਿੱਤੀ ਆ ਪਰ ਬਾਈ ਨੰਬਰ ਚੱਲੂਗਾ ਕਿ 104